Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਨੌ ਤੋਂ ਲੈ ਕੇ ਚਾਰ ਸੌ ਦਸ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ, ਰਾਗ ਆਸਾਵਰੀ ਦੇ ਵਿੱਚ। ਤੇ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਵਰੀ ਮਹੱਲਾ ਪੰਜਵਾਂ। ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ, ਤਉ ਮਿਲੀਐ ਗੁਰ ਕਿਰਪਾਨ ਮੇਰੇ ਮਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਦੇ ਮਨ ਵਿੱਚ ਜੇ ਇੱਕ ਹੀ ਇੱਛਾ ਹੋਵੇ, ਉਸ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੋਵੇ, ਤੇ ਉਹ ਵਾਹਿਗੁਰੂ ਅੱਗੇ ਅਰਦਾਸ ਕਰੇ ਕਿ ਹੇ Waheguru Ji, ਮੇਰੇ ਮਨ ਦੀ ਤਾਂਘ ਪੂਰੀ ਕਰ ਦੇ ਤੇ ਮੇਰਾ ਗੁਰੂ ਦੇ ਚਰਨਾਂ ਦੇ ਵਿੱਚ ਹਰ ਵਕਤ ਧਿਆਨ ਲੱਗਿਆ ਰਹੇ, ਮੈਂ ਗੁਰੂ ਦੀ ਸਿੱਖਿਆ ਦੇ ਉੱਪਰ ਚੱਲਾਂ, ਗੁਰੂ ਦੇ ਚਰਨਾਂ ਦੀ ਸੇਵਾ ਕਰਾਂ। ਤਾਂ ਇਸ ਤਰ੍ਹਾਂ ਗੁਰੂ ਦੇ ਕਿਰਪਾ, ਜੇ ਗੁਰੂ ਕਿਰਪਾਲ ਹੋ ਗਿਆ ਤੇ ਫਿਰ ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ। ਟੂਟੇ ਅਨ ਪਰਾਨ ਹਾਂ, ਰਵਿਓ ਸਰਬ ਥਾਨ ਹਾਂ, ਲਹਿਓ ਜਮ ਪਿਆਨ ਹਾਂ, ਪਾਇਓ ਪੇੜ ਥਾਨ ਹਾਂ। ਫਿਰ ਕਹਿੰਦੇ ਜਦੋਂ ਜੀਵ ਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ, ਫਿਰ ਜੀਵ ਦੀ ਜਿਹੜੀ ਹੋਰ ਸਾਰੀ ਭਰਮ ਨੇ ਭਟਕਣਾ ਖਤਮ ਹੋ ਜਾਂਦੀ ਆ। ਫਿਰ ਉਹਨੂੰ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਦਿਸਦਾ, ਫਿਰ ਉਹਨੂੰ ਕੋਈ ਜਮਾਂ ਦਾ ਡਰ ਨਹੀਂ ਰਹਿੰਦਾ। ਉਹ ਉਹ ਪਰਮਾਤਮਾ ਜੋ ਸਾਰਿਆਂ ਦਾ ਮੁੱਢ ਹੈ, ਉਹ ਉਹਦੇ ਚਰਨਾਂ 'ਚ ਜਗ੍ਹਾ ਪਾ ਲੈਂਦਾ। ਤਉ ਚੂਕੀ ਸਗਲ ਕਾਨ, ਲਹਿਨੋ ਜਿਸ ਮਥਾਨ ਹਾਂ, ਭੈ ਪਾਵਕ ਪਾਰ ਪਰਾਨ ਹਾਂ, ਨਿਜ ਘਰ ਤਿਸੇ ਥਾਨ ਹਾਂ। ਫਿਰ ਕਹਿੰਦੇ ਉਸ ਜੀਵ ਦੀ ਸਾਰੀ ਹੋਰ ਜਿਹੜੀ ਮੁਹਸ਼ੰਦਗੀ ਹੁੰਦੀ ਆ, ਮੁਥਾਜੀ ਕਿਸੇ ਦੀ ਕਰਨੀ, ਸਭ ਖਤਮ ਹੋ ਜਾਂਦੀ ਆ। ਉਹਨੇ ਉਹ ਜਗ੍ਹਾ ਪ੍ਰਾਪਤ ਕਰ ਲਈ ਪਰਮਾਤਮਾ ਦੇ ਚਰਨਾਂ 'ਚ ਜਿਹਦੀ ਉਹਨੂੰ ਭਾਲ ਸੀਗੀ। ਫਿਰ ਉਹ ਸੰਸਾਰ ਸਾਗਰ ਦੇ ਜਿਹੜੇ ਹੈਗੇ ਨੇ ਵਿਕਾਰ, ਮਾਇਆ ਦਾ ਜਾਲ, ਸਭ ਨੂੰ ਪਾਰ ਕਰ ਲੈਂਦਾ। ਫਿਰ ਪਰਮਾਤਮਾ ਦੇ ਚਰਨਾਂ ਵਿੱਚ ਨਿਜ ਦਾ ਸਥਾਨ ਪ੍ਰਾਪਤ ਕਰ ਲੈਂਦਾ। ਹਰ ਰਸ ਰਸੈ ਮਾਨ ਹਾਂ, ਲਾਥੀ ਤਿਸ ਪੁਖਾਨ ਹਾਂ, ਨਾਨਕ ਸਹਿਜ ਸਮਾਇਓ ਰੇ ਮਨਾ।
ਫਿਰ ਨਾਨਕ ਜੀ ਕਹਿੰਦੇ ਨੇ ਜਿਹੜਾ ਜੀਵ ਅਡੋਲਤਾ ਵਿੱਚ ਟਿਕ ਜਾਂਦਾ, ਉਹ ਫਿਰ ਵਾਹਿਗੁਰੂ ਦੇ ਨਾਮ ਦਾ ਰਸ ਚੱਖ ਲੈਂਦਾ, ਉਹਦੀਆਂ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ। ਆਸਾ ਵਰੀ ਮਹੱਲਾ ਪੰਜਵਾਂ। ਹਰ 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 ਗੁਣੀ ਹਾਂ, ਜਪੀਏ ਸਹਿਜ ਧੁਨੀ ਹਾਂ, ਸਾਧੂ ਰਸਨ ਭਨੀ ਹਾਂ, ਛੂਟਨ ਬਿਧ ਸੁਨੀ ਹਾਂ, ਪਾਈਏ ਵੱਡ ਪੁੰਨੀ ਮੇਰੇ ਮਨਾ ਰਹਾਉ। ਕਹਿੰਦੇ ਮੈਂ ਉਸ ਪਰਮਾਤਮਾ ਦੇ ਗੁਣਾਂ ਨੂੰ ਸੁਣਦਾ ਹਾਂ, ਕਹਿੰਦੇ ਗੁਣ ਗਾਉਂਦਾ ਹਾਂ, ਕਹਿੰਦੇ ਸਹਿਜ ਵਿੱਚ ਰਹਿ ਕੇ ਕਹਿੰਦੇ ਉਹਦੇ ਪਰਮਾਤਮਾ ਦੀ ਕੀਰਤੀ ਕਰਦਾ, ਸਾਧੂ ਦੇ ਸੰਗ ਦੇ ਵਿੱਚ ਉਸ ਪਰਮਾਤਮਾ ਦਾ ਰਸ ਗਾਉਂਦਾ ਹਾਂ। ਕਹਿੰਦੇ ਇਹ ਸਾਰੀਆਂ ਵਿਧੀਆਂ ਦੇ ਨਾਲ ਮੇਰੇ ਕਹਿੰਦੇ ਵੱਡੇ ਪੁੰਨ ਗਿਣੇ ਜਾਂਦੇ ਨੇ ਤੇ ਫਿਰ ਕਹਿੰਦੇ ਇਹਨਾਂ ਭਾਗਾਂ ਦੇ ਨਾਲ ਜਿਹੜੇ ਚੰਗੇ ਭਾਗ ਬਣ ਗਏ, ਫਿਰ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ। ਰਹਾਉ। ਖੋਜੇ ਜਨ ਮੁਨੀ ਹਾਂ, ਸਰਬ ਕਾ ਪ੍ਰਭ ਤਨੀ ਹਾਂ, ਦੁਲਭ ਕਲ ਦੁਨੀ ਹਾਂ, ਦੂਖ ਬਿਨਾਸਨੀ ਹਾਂ। ਕਹਿੰਦੇ ਸਾਰੇ ਮੁਨੀ ਜਨ ਤੈਨੂੰ ਖੋਜਦੇ ਨੇ ਪਰਮਾਤਮਾ ਜੀ, ਤੂੰ ਸਾਰਿਆਂ ਦਾ ਹੀ ਮਾਲਕ ਹੈ ਕਹਿੰਦੇ, ਪਰ ਕਹਿੰਦੇ ਇਸ ਦੁਨੀਆ ਦੇ ਵਿੱਚ ਤੈਨੂੰ ਪਾਉਣਾ ਬੜਾ ਔਖਾ ਹੈ, ਪਰ ਜੋ ਤੈਨੂੰ ਪਾ ਲੈਂਦੇ ਨੇ ਉਹਨਾਂ ਦੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਕਹਿੰਦੇ ਹੇ ਪਰਮਾਤਮਾ ਜੀ, ਸਾਡੀ ਵੀ ਇਹ ਇੱਛਾ ਪੂਰੀ ਪੂਰੀ ਕਰੋ। ਪ੍ਰਭ ਪੂਰਨ ਆਸਨੀ ਮੇਰੇ ਮਨਾ, ਮਨ ਸੋ ਸੇਵੀਏ ਹਾਂ। ਕਹਿੰਦੇ ਹੇ ਪਰਮਾਤਮਾ ਜੀ, ਮੇਰੀ ਵੀ ਇਹ ਇੱਛਾ ਮਨ ਦੀ ਪੂਰੀ ਕਰੋ ਕਿ ਅਸੀਂ ਤੁਹਾਨੂੰ ਪਾ ਲਈਏ ਪਰਮੇਸ਼ਰ ਜੀ। ਕਹਿੰਦੇ ਹੇ ਮੇਰੇ ਮਨ, ਉਸ ਪਰਮਾਤਮਾ ਦੀ ਸੇਵਾ ਭਗਤੀ ਕਰ। ਅਲਖ ਅਭੇਵੀਏ ਹਾਂ, ਤਾਂ ਸਿਉ ਪ੍ਰੀਤ ਕਰ ਹਾਂ, ਬਿਨਸ ਨ ਜਾਏ ਮਰ ਹਾਂ, ਗੁਰ ਤੇ ਜਾਣਿਆ ਹਾਂ। ਕਹਿੰਦੇ ਉਹ ਪਰਮਾਤਮਾ ਜੋ ਅਦ੍ਰਿਸ਼ਟ ਹੈ, ਜਿਹਦਾ ਅਸੀਂ ਭੇਦ ਨਹੀਂ ਪਾ ਸਕਦੇ, ਕਹਿੰਦੇ ਹੇ ਮੇਰੇ ਮਨ, ਉਹਦੇ ਨਾਲ ਪ੍ਰੀਤ ਕਰ ਜੋ ਨਾ ਜੰਮਦਾ ਹੈ ਨਾ ਮਰਦਾ ਹੈ। ਕਹਿੰਦੇ ਇਹ ਭੇਦ ਗੁਰੂ ਤੋਂ ਪਤਾ ਲੱਗਿਆ। ਕਹਿੰਦੇ ਨਾਨਕ ਮਨ ਮਾਨਿਆ ਮੇਰੇ ਮਨਾ। ਫਿਰ ਕਹਿੰਦੇ ਹੁਣ ਜਦੋਂ ਗੁਰੂ ਨੇ ਮੈਨੂੰ ਸਿੱਖਿਆ ਦਿੱਤੀ, ਮੇਰਾ ਮਨ ਗੁਰੂ ਦੀ ਸਿੱਖਿਆ ਤੇ ਮੰਨ ਗਿਆ। ਕਹਿੰਦੇ ਆਸਾ ਵਰੀ ਮਹੱਲਾ ਪੰਜਵਾਂ। ਏਕਾ ਓਟ ਗਹੋ ਹਾਂ, ਗੁਰ ਕਾ ਸ਼ਬਦ ਕਹੋ ਹਾਂ, ਆਗਿਆ ਸਤ ਸਹੋ ਹਾਂ, ਮਨੇ ਨਿਧਾਨ ਲਹੋ ਹਾਂ, ਸੁਖੈ ਸਮਾਈਐ ਮੇਰੇ ਮਨਾ ਰਹਾਉ। ਕਹਿੰਦੇ ਮੈਂ ਉਸ ਇੱਕ ਪਰਮੇਸ਼ਰ ਦਾ ਆਸਰਾ ਤੱਕਿਆ। ਕਹਿੰਦੇ ਮੈਂ ਉਹਦੀ ਸਿਫਤ ਸਲਾਹ ਗੁਰੂ ਦੇ ਸ਼ਬਦ ਰਾਹੀਂ ਕਰਦਾ ਹਾਂ ਤੇ ਉਸ ਪਰਮਾਤਮਾ ਦੀ ਰਜ਼ਾ ਨੂੰ ਮਿੱਠੀ ਮੰਨਦਾ ਹਾਂ। ਕਹਿੰਦੇ ਫਿਰ ਕਹਿੰਦੇ ਜਦੋਂ ਮੈਂ ਉਸ ਪਰਮਾਤਮਾ ਦੀ ਰਜ਼ਾ ਮਿੱਠੀ ਮੰਨਦਾ, ਕਹਿੰਦੇ ਫਿਰ ਮੈਂ ਉਹਦਾ ਨਾਮ ਰੂਪੀ ਖਜ਼ਾਨਾ ਮੈਨੂੰ ਮਿਲ ਜਾਂਦਾ। ਕਹਿੰਦੇ ਫਿਰ ਕਹਿੰਦੇ ਮੈਂ ਸੁੱਖ ਦੇ ਵਿੱਚ ਜੀਵਨ ਬਤੀਤ ਕਰਦਾ, ਮੈਂ ਸਹਿਜ ਦੇ ਵਿੱਚ ਆ ਜਾਂਦਾ, ਆਤਮਿਕ ਅਡੋਲਤਾ ਵਿੱਚ ਮੇਰਾ ਮਨ ਟਿਕ ਜਾਂਦਾ। ਜੀਵਤ ਜੋ ਮਰੇ ਹਾਂ, ਦੁੱਤਰ ਸੋ ਤਰੇ ਹਾਂ, ਸਭ ਕੀ ਰੇਨ ਹੋਏ ਹਾਂ, ਨਿਰਭਉ ਕਹੋ ਸੋਏ ਹਾਂ। ਕਹਿੰਦੇ ਜਦੋਂ ਦੇ ਅਸੀਂ ਜੀਵਨ ਮੁਕਤ ਹੋ ਗਏ, ਜੀਵਨ ਮੁਕਤ ਕੀ ਵੀ ਵਿਕਾਰਾਂ ਤੋਂ, ਮਾਇਆ ਤੋਂ ਸਾਡਾ ਖਹਿੜਾ ਛੁੱਟ ਗਿਆ। ਫਿਰ ਕਹਿੰਦੇ ਅਸੀਂ ਇਹ ਸੰਸਾਰ ਸਾਗਰ ਤਰ ਲਿਆ। ਫਿਰ ਅਸੀਂ ਕਹਿੰਦੇ ਸਾਰਿਆਂ ਦੇ ਕਹਿੰਦੇ ਚਰਨਾਂ ਦੀ ਧੂੜ ਬਣ ਗਏ, ਵੀ ਇੰਨੀ ਨਿਮਰਤਾ ਆ ਗਈ ਆ। ਕਹਿੰਦੇ ਕਹਿੰਦੇ ਫਿਰ ਉਸ ਪਰਮਾਤਮਾ ਦਾ ਜੋ ਨਿਰਭਉ ਹੈ ਉਹਦਾ ਨਾਮ ਜਪਿਆ ਅਸੀਂ ਵੀ ਨਿਰਭਉ ਹੋ ਗਏ ਹਾਂ। ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ। ਕਹਿੰਦੇ ਜਦੋਂ ਸੰਤ ਦਾ ਉਪਦੇਸ਼ ਮੇਰੇ ਮਨ ਦੇ ਵਿੱਚ ਘਰ ਕਰ ਗਿਆ, ਮੇਰੇ ਸਾਰੇ ਅੰਦੇਸੇ, ਮੇਰੇ ਭਰਮ ਖਤਮ ਹੋ ਗਏ। ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨ ਕਦੇ ਦੁਖ ਹਾਂ। ਜੋ ਹਰ ਹਰ ਜਸ ਸੁਨੇ ਹਾਂ, ਸਭ ਕੋ ਤਿਸ ਮੰਨੇ ਹਾਂ। ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਦੇ ਨਾਮ ਦਾ ਸੁੱਖ ਮਿਲ ਗਿਆ, ਉਹਦੇ ਦੁੱਖ ਕਹਿੰਦੇ ਕਦੇ ਨੇੜੇ ਵੀ ਨਹੀਂ ਆਉਂਦਾ ਹੈਗਾ। ਜੋ ਜੀਵ ਕਹਿੰਦੇ ਉਸ ਪਰਮਾਤਮਾ ਦੀ ਜਸ ਕੀਰਤੀ ਸੁਣਦੇ ਨੇ, ਉਹ ਕਹਿੰਦੇ ਸ਼ੋਭਾ ਵਾਲੇ ਹੋ ਜਾਂਦੇ ਨੇ, ਸੰਸਾਰ ਵਿੱਚ ਮੰਨੇ ਜਾਣ ਲੱਗ ਜਾਂਦੇ ਨੇ। ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਪਾਇਆ ਮੇਰੇ ਮਨਾ। ਕਹਿੰਦੇ ਹੁਣ ਪਰਮਾਤਮਾ ਮੇਰੇ ਮਨ ਵਿੱਚ ਚੰਗਾ ਲੱਗਣ ਲੱਗ ਗਿਆ। ਕਹਿੰਦੇ ਮੇਰਾ ਇਸ ਸੰਸਾਰ ਵਿੱਚ ਜਿਹੜਾ ਜੀਵਨ ਆ ਸਫਲ ਹੋ ਗਿਆ। ਕਹਿੰਦੇ ਮੇਰਾ ਆਉਣਾ ਇਸ ਸੰਸਾਰ ਤੇ ਸਫਲ ਹੋ ਗਿਆ। ਆਸਾ ਵਰੀ ਮਹੱਲਾ ਪੰਜਵਾਂ। ਮਿਲ ਹਰ ਜਸ ਗਾਈਏ ਹਾਂ, ਪਰਮ ਪਦ ਪਾਈਏ ਹਾਂ। ਊਆ ਰਸ ਜੋ ਬਿਧੇ ਹਾਂ, ਤਾ ਕੋ ਸਗਲ ਸਿੱਧੇ ਹਾਂ। ਅਨ ਦਿਨ ਜਾਗਿਆ ਹਾਂ, ਨਾਨਕ ਵਡਭਾਗਿਆ ਮੇਰੇ ਮਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਜਦੋਂ ਸੰਗਤ ਦੇ ਵਿੱਚ ਮਿਲ ਕੇ ਸਾਧ ਦੀ ਸ਼ਰਨ ਦੇ ਵਿੱਚ, ਗੁਰੂ ਦੀ ਸ਼ਰਨ ਵਿੱਚ ਉਹਦੀ ਜਸ ਕੀਰਤੀ ਗਾਉਂਦੇ ਹਾਂ ਪਰਮੇਸ਼ਰ ਦੀ, ਕਹਿੰਦੇ ਫਿਰ ਅਸੀਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦੇ ਹਾਂ ਉਹਦੀ ਰਹਿਮਤ ਸਦਕਾ।
ਜਦੋਂ ਕਹਿੰਦੇ ਪਰਮਾਤਮਾ ਦੇ ਪ੍ਰੇਮ ਰਸ ਦੇ ਵਿੱਚ ਅਸੀਂ ਕਹਿੰਦੇ ਬਿੰਨ ਹੋ ਜਾਂਦੇ ਹਾਂ, ਤਾਂ ਸਾਨੂੰ ਸਾਰੀਆਂ ਹੀ ਸਗਲ ਸਿੱਧੀਆਂ ਮਿਲ ਜਾਂਦੀਆਂ ਨੇ, ਸਾਡੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਵੱਡੇ ਭਾਗਾਂ ਵਾਲੇ ਨੇ ਕਹਿੰਦੇ ਜੋ ਸੰਗਤ ਦੇ ਵਿੱਚ ਹਮੇਸ਼ਾ ਉਹਦਾ ਨਾਮ ਜਪਦੇ ਨੇ ਤੇ ਵਿਕਾਰਾਂ ਵੱਲੋਂ, ਮਾਇਆ ਵੱਲੋਂ ਸੁਚੇਤ ਰਹਿੰਦੇ ਨੇ। ਸੰਤ ਪਗ ਧੋਈਏ ਹਾਂ, ਦੁਰਮਤ ਖੋਈਏ ਹਾਂ, ਦਾਸੇ ਰੇਨ ਹੋਏ ਹਾਂ, ਵਿਆਪੈ ਦੁਖ ਨ ਕੋਏ ਹਾਂ। ਹੁਣ ਕਹਿੰਦੇ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਪਏ ਹਾਂ, ਸਾਡੀ ਜਿਹੜੀ ਮਾੜੀ ਮੱਤ ਆ ਉਹ ਤਿਆਗ ਦਿੱਤੀ ਆ ਅਸੀਂ ਕਹਿੰਦੇ। ਅਸੀਂ ਕਹਿੰਦੇ ਪਰਮੇਸ਼ਰ ਦੇ ਦਾਸਾਂ ਦੀ ਚਰਨ ਧੂੜ ਹੋ ਗਏ ਹਾਂ, ਬੜੀ ਨਿਮਰਤਾ 'ਚ ਰਹਿੰਦੇ ਹਾਂ। ਹੁਣ ਸਾਨੂੰ ਫਿਰ ਕਹਿੰਦੇ ਕੋਈ ਦੁੱਖ ਸੰਤਾਪ ਨਹੀਂ ਰਿਹਾ। ਭਗਤਾਂ ਸਰਨ ਪਰ ਹਾਂ, ਜਨਮ ਨਾ ਕਦੇ ਮਰ ਹਾਂ। ਕਹਿੰਦੇ ਹੁਣ ਭਗਤਾਂ ਦੀ ਸ਼ਰਨ ਪੈ ਕੇ ਉਹਦਾ ਨਾਮ ਜਪਦੇ ਹਾਂ ਤਾਂ ਹੁਣ ਸਾਡਾ ਜਿਹੜਾ ਜਨਮ ਮਰਨ ਦਾ ਚੱਕਰ ਆ ਉਹ ਖਤਮ ਹੋ ਗਿਆ। ਅਸਥਿਰ ਸੇ ਪਏ ਹਾਂ, ਹਰ ਹਰ ਜਿਨ ਜਪ ਲਏ ਮੇਰੇ ਮਨਾ। ਕਹਿੰਦੇ ਹੇ ਮੇਰੇ ਮਨ, ਜਿਸ ਨੇ ਵੀ ਜੀਵ ਨੇ ਉਸ ਪਰਮੇਸ਼ਰ ਦਾ ਨਾਮ ਜਪਿਆ, ਕਹਿੰਦੇ ਉਹ ਅਸਥਿਰ ਹੋ ਗਏ ਨੇ। ਅਸਥਿਰ ਹੋਣਾ ਕਿ ਉਹਨਾਂ ਦਾ ਜਨਮ ਮਰਨ ਦਾ ਚੱਕਰ ਕੱਟਿਆ ਗਿਆ, ਉਹਨਾਂ ਨੇ ਸਥਾਈ ਤੌਰ ਤੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਗ੍ਹਾ ਪਾ ਲਈ ਆ। Waheguru Ji, ਵਾਹਿਗੁਰੂ। ਸਾਜਨ ਮੀਤ ਤੂੰ ਹਾਂ, ਨਾਮ ਦ੍ਰਿੜਾਏ ਮੂਹਾਂ, ਤਿਸ ਬਿਨ ਨਾਹੀ ਕੋਏ ਹਾਂ, ਮਨੇ ਅਰਾਧ ਸੋਏ ਹਾਂ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਮੇਰਾ ਸਦਾ ਦਾ ਸਹਾਈ ਮਿੱਤਰ ਹੈ, ਸਦਾ ਦਾ ਸਾਥ ਦੇਣ ਵਾਲਾ। ਕਹਿੰਦੇ ਤੇਰਾ ਨਾਮ ਹੀ ਹੁਣ ਆਪਣੇ ਮੈਂ ਚਿੱਤ ਵਿੱਚ ਦ੍ਰਿੜ ਕਰਦਾ ਹਾਂ। ਤੇਰੇ ਤੋਂ ਬਿਨਾਂ ਕਹਿੰਦੇ ਮੈਨੂੰ ਸਹਾਰਾ ਦੇਣ ਵਾਲਾ ਕੋਈ ਨਹੀਂ ਹੈ ਜੋ ਤੇਰੇ ਬਰਾਬਰ ਦਾ ਹੋਏ। ਕਹਿੰਦੇ ਮੈਂ ਆਪਣੇ ਮਨ ਵਿੱਚ ਤੈਨੂੰ ਹੀ ਅਰਾਧਨਾ ਹਾਂ ਸਮਿਆ ਹਮੇਸ਼ਾ। ਤਿਸ ਬਿਨ ਨਾਹੀ ਕੋਇ ਹਾਂ, ਮਨੇ ਅਰਾਧ ਸੋਏ ਹਾਂ, ਨਿਮਖ ਨਾ ਵੀਸਰੇ ਹਾਂ, ਤਿਸ ਬਿਨ ਕਿਉ ਸਰੇ ਹਾਂ। ਕਹਿੰਦੇ ਮੈਨੂੰ ਉਹ ਪਰਮਾਤਮਾ ਇੱਕ ਪਲ ਲਈ ਵੀ ਨਾ ਭੁੱਲੇ। ਕਹਿੰਦੇ ਕਿਉਂ, ਹੁਣ ਮੇਰਾ ਉਹਦੇ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਹੁੰਦਾ। ਕਹਿੰਦੇ ਗੁਰ ਕੋ ਕੁਰਬਾਨ ਜਾਉ ਹਾਂ, ਨਾਨਕ ਜਪੇ ਨਾਉ ਮੇਰੇ ਮਨਾ। ਫਿਰ ਨਾਨਕ ਜੀ ਕਹਿੰਦੇ ਨੇ ਮੈਂ ਆਪਣੇ ਗੁਰੂ ਤੋਂ ਸਦਾ ਹੀ ਕੁਰਬਾਨ ਜਾਂਦਾ ਹਾਂ। ਕਹਿੰਦੇ ਹੇ ਮੇਰੇ ਮਨ, ਤੂੰ ਸਦਾ ਹੀ ਪਰਮੇਸ਼ਰ ਦਾ ਨਾਮ ਜਪ।
ਆਸਾਵਰੀ ਮਹੱਲਾ ਪੰਜਵਾਂ। ਕਾਰਨ ਕਰਨ ਤੂੰ ਹਾਂ, ਅਵਰ ਨ ਸੂਝੈ ਮੂਹਾ। ਕਰੈ ਸੋ ਹੋਈਏ ਹਾਂ, ਸਹਿਜ ਸੁਖ ਸੋਈਏ ਹਾਂ। ਧੀਰਜ ਮਨ ਪਏ ਹਾਂ, ਪ੍ਰਭ ਕੇ ਦਰ ਪਏ ਮੇਰੇ ਮਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ, ਹੇ ਪਰਮੇਸ਼ਰ ਜੀ, ਸਭ ਕੁਛ ਕਰਨ ਕਰਨ ਵਾਲਾ ਇਸ ਸ੍ਰਿਸ਼ਟੀ ਦੇ ਵਿੱਚ ਤੂੰ ਹੀ ਹੈ। ਤੇਰੇ ਤੋਂ ਬਿਨਾਂ ਕਹਿੰਦੇ ਹੋਰ ਮੈਨੂੰ ਕੋਈ ਦਿਸਦਾ ਨਹੀਂ ਹੈ ਜੋ ਇਹ ਸਭ ਕੁਛ ਕਰ ਸਕਦਾ ਹੋਵੇ। ਕਹਿੰਦੇ ਜੋ ਤੂੰ ਕਰਦਾ ਉਹੀ ਹੁੰਦਾ ਹੈ। ਕਹਿੰਦੇ ਕਹਿੰਦੇ ਅਸੀਂ ਤੇਰੀ ਛਤਰ ਸਾਇਆ ਦੇ ਹੇਠ ਹਮੇਸ਼ਾ ਅਡੋਲਤਾ ਵਿੱਚ ਟਿਕ ਜਾਂਦੇ ਹਾਂ। ਤੇਰਾ ਨਾਮ ਜਪਿਆਂ ਸਾਡੇ ਮਨ ਨੂੰ ਧੀਰਜ ਮਿਲਦਾ ਹੈ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦੇ ਦਰ ਤੇ ਡਿੱਗਿਆ ਰਹਿ। ਕਹਿੰਦੇ ਉਸ ਪਰਮੇਸ਼ਰ ਦੇ ਡਰ ਦਰ ਤੇ ਹਮੇਸ਼ਾ ਸਿਰ ਝੁਕਾ ਕੇ ਰਹਿ, ਉਹਦੀ ਆਗਿਆ ਮਿੱਠੀ ਕਰਕੇ ਮੰਨ, ਉਹਦਾ ਨਾਮ ਜਪ। ਸਾਧੂ ਸੰਗ ਮੇ ਹਾਂ, ਪੂਰਨ ਸੰਜਮੇ ਹਾਂ, ਜਬ ਤੇ ਛੁੱਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ। ਕਹਿੰਦੇ ਜਦੋਂ ਤੋਂ ਮੈਂ ਗੁਰੂ ਦੀ ਸੰਗਤ ਵਿੱਚ ਹਾਂ, ਕਹਿੰਦੇ ਮੈਨੂੰ ਪੂਰਨ ਸੰਜਮ ਹੋ ਗਿਆ ਹੈ, ਮੇਰੀ ਜੀਵਨ ਜੁਗਤ ਸੰਜਮ ਵਾਲੀ ਬਣ ਗਈ ਹੈ। ਜਦੋਂ ਤੋਂ ਕਹਿੰਦੇ ਮੇਰੇ ਅੰਦਰੋਂ ਹੰਕਾਰ, ਆਪਾ ਭਾਵ ਮਿਟ ਗਿਆ ਹੈ, ਤਾਂ ਮੇਰਾ ਮਾਇਆ ਦਾ ਤਾਪ ਵੀ ਉਤਰ ਗਿਆ। ਕਹਿੰਦੇ ਕਿਰਪਾ ਧਾਰੀਆ ਹਾਂ, ਪਤ ਰੱਖ ਬਨਵਾਰੀਆ ਮੇਰੇ ਮਨਾ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਤੇ ਕਿਰਪਾ ਧਾਰੀ ਰੱਖ, ਕਹਿੰਦੇ ਮੇਰੀ ਕਹਿੰਦੇ ਇੱਜ਼ਤ ਪੱਤ ਬਣਾਈ ਰੱਖ। ਕਹਿੰਦੇ ਹੇ ਸੱਚੇ ਪਰਮੇਸ਼ਰ ਜੀ, ਮੈਨੂੰ ਆਪਣੇ ਨਾਮ ਵਿੱਚ ਜੋੜੀ ਰੱਖ। ਕਹਿੰਦੇ ਇਹ ਸੁਖ ਜਾਣੀਏ ਹਾਂ, ਹਰ ਕਰੇ ਸੋ ਮਾਨੀਏ ਹਾਂ। ਕਹਿੰਦੇ ਜੋ ਪਰਮੇਸ਼ਰ ਕਰਦਾ ਉਹਨੂੰ ਭਲਾ ਮੰਨ ਕੇ ਕਹਿੰਦੇ ਇਹਦੇ 'ਚ ਮੈਨੂੰ ਸੁੱਖ ਮਿਲਦਾ, ਵੀ ਉਹਦੀ ਰਜ਼ਾ ਮੈਨੂੰ ਮਿੱਠੀ ਲੱਗਦੀ ਆ। ਮੰਦਾ ਨਾਹਿ ਕੋਏ ਹਾਂ, ਸੰਤ ਕੀ ਰੇਨ ਹੋਏ ਹਾਂ। ਕਹਿੰਦੇ ਹੁਣ ਅਸੀਂ ਸੰਸਾਰ ਵਿੱਚ ਕਿਸੇ ਨੂੰ ਮਾੜਾ ਨਹੀਂ ਸਮਝਦੇ, ਹਰ ਇੱਕ ਦੇ ਵਿੱਚ ਉਹ ਪਰਮੇਸ਼ਰ ਦਿਸਦਾ ਹੈ। ਕਹਿੰਦੇ ਪਰਮੇਸ਼ਰ ਦੇ ਸੰਤਾਂ ਦੀ ਚਰਨ ਧੂੜ ਹੋ ਗਏ ਹਾਂ, ਉਹਦੇ ਦੀ ਸ਼ਰਨ ਵਿੱਚ ਆ ਗਏ ਹਾਂ। ਆਪੇ ਜਿਸ ਰੱਖੇ ਹਾਂ, ਹਰ ਅੰਮ੍ਰਿਤ ਸੋ ਚੱਖੈ ਮੇਰੇ ਮਨਾ।
ਕਹਿੰਦੇ ਜਿਸ ਨੂੰ ਪਰਮਾਤਮਾ ਆਪ ਦੇਵੇ, ਕਹਿੰਦੇ ਉਹ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਦਾ ਸਵਾਦ ਚੱਖਦੇ ਨੇ। ਜਿਸ ਕਾ ਨਾਹਿ ਕੋਏ ਹਾਂ, ਤਿਸ ਕਾ ਪ੍ਰਭ ਸੋਏ ਹਾਂ। ਕਹਿੰਦੇ ਜਿਹਦਾ ਰਾਖਾ ਕੋਈ ਨਹੀਂ ਹੈ ਨਾ, ਉਹਦਾ ਰਾਖਾ ਪਰਮੇਸ਼ਰ ਬਣਦਾ ਜਦੋਂ ਉਹ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਂਦਾ। ਅੰਤਰਗਤ ਬੂਝੇ ਹਾਂ, ਸਭ ਕਿਛ ਤਿਸ ਸੂਝੇ ਹਾਂ। ਕਹਿੰਦੇ ਉਹ ਪਰਮੇਸ਼ਰ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਹੈ, ਅੰਤਰਜਾਮੀ ਹੈ। ਸਾਰਿਆਂ ਦੇ ਮਨ ਦੇ ਵਿੱਚ ਕੀ ਇੱਛਾ ਲਾਲਸਾ, ਇਹ ਪਰਮੇਸ਼ਰ ਨੂੰ ਪਤਾ ਹੈ। ਕਹਿੰਦੇ ਪਤਿਤ ਉਧਾਰ ਲੇਹੋ ਹਾਂ, ਨਾਨਕ ਅਰਦਾਸ ਇਹ ਮੇਰੇ ਮਨਾ। ਨਾਨਕ ਜੀ ਕਹਿੰਦੇ ਨੇ ਅਸੀਂ ਉਹਦੇ ਦਰ ਤੇ ਇਹ ਅਰਦਾਸ ਕਰਦੇ ਹਾਂ ਕਿ ਹੇ ਪਰਮੇਸ਼ਰ ਜੀ, ਸਾਨੂੰ ਮਾੜਿਆਂ ਨੂੰ ਪਵਿੱਤਰ ਬਣਾ ਦਿਓ, ਸਾਨੂੰ ਆਪਣੀ ਸ਼ਰਨ ਵਿੱਚ ਰੱਖੋ, ਸਾਨੂੰ ਆਪਣਾ ਨਾਮ ਦਾਨ ਦਿਓ, ਸਾਡੇ ਵਿੱਚ ਵੀ ਆਪਣੇ ਗੁਣ ਭਰ ਦਿਓ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ ਦਿਓ ਜੀ। ਅੱਗੇ ਤੋਂ ਅਣਜਾਣ ਬੱਚੀ ਨੂੰ ਸੁਮੱਤ ਦਿਓ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji, Waheguru Ji, ਵਾਹਿਗੁਰੂ।